ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਸੀ ਕਿ ਸ੍ਰੀ ਫ਼ਤਿਹਗੜ੍ਹ ਸਾਹਿਬ ਦੀ ਅਦਾਲਤ ਨੂੰ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਮਿਲਿਆ, ਤਾਂ ਉਸ ਦੀ ਹੁਣ ਪੁਸ਼ਟੀ ਐਸਐਸਪੀ ਸਾਹਿਬ ਨੇ ਕੀਤੀ। ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੋਈ ਥ੍ਰੈਟ ਹੈ ਜਿਹੜਾ ਉਹ ਨਹੀਂ ਆਇਆ, ਬਲਕਿ ਇਹ ਜਿਹੜੀ ਸਿਰਫ ਇੱਕ ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਆ ਉਹ ਸਰਚ ਕੀਤਾ ਜਾ ਰਿਹਾ ਸੀ। ਲਗਾਤਾਰ ਜਿਹੜਾ ਪੁਲਿਸ ਡਿਪਾਰਟਮੈਂਟ ਆ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਅਜਿਹੇ ਸਰਚ ਆਪਰੇਸ਼ਨ ਕਰਦਾ ਆ ਰਿਹਾ, ਤਾਂ ਉਹਨਾਂ ਦੇ ਵੱਲੋਂ ਇਹ ਸਾਫ਼ ਤੌਰ ਤੇ ਕਹਿ ਦਿੱਤਾ ਕਿ ਅਜਿਹਾ ਕੋਈ ਵੀ ਥ੍ਰੈਟ ਹੈ ਜਿਹੜਾ ਉਹ ਸ੍ਰੀ ਫ਼ਤਿਹਗੜ੍ਹ ਸਾਹਿਬ ਦੀ ਅਦਾਲਤ ਨੂੰ ਨਹੀਂ ਮਿਲਿਆ ਹੈ। ਹਾਲਾਂਕਿ ਸਿਰਫ ਜਿਹੜੇ ਇੱਕ ਰੂਟੀਨ ਹੈ, ਰੂਟੀਨ ਦੇ ਆਧਾਰ ਦੇ ਉੱਤੇ ਜਿਹੜੀ ਇਹ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ਹਾਲਾਂਕਿ ਖਬਰਾਂ ਇਹ ਆ ਰਹੀਆਂ ਸੀ ਕਿ ਜ਼ਿਲ੍ਹਾ ਫ਼ਤਿਹਗੜ੍ਹ ਸਾਹਿਬ ਦੀ ਸੈਸ਼ਨ ਕੋਰਟ ਨੂੰ ਜਿਹੜਾ ਉਹ ਕਿਸੇ ਈਮੇਲ ਦੇ ਜ਼ਰੀਏ ਜਿਹੜਾ ਬੰਬ ਦੇ ਨਾਲ ਉਡਾਉਣ ਦੀ ਧਮਕੀ ਹੈ ਜਿਹੜੀ ਦਿੱਤੀ ਗਈ ਹੈ, ਪਰ ਜਿਹੜਾ ਸ੍ਰੀ ਫ਼ਤਿਹਗੜ੍ਹ ਸਾਹਿਬ ਦੇ ਐਸਐਸਪੀ ਦੇ ਵੱਲੋਂ ਇਹ ਕਲੀਅਰ ਕਰ ਦਿੱਤਾ ਗਿਆ ਹੈ ਕਿ ਅਜਿਹੀ ਕੋਈ ਧਮਕੀ ਹੈ ਜਿਹੜੀ ਨਹੀਂ ਮਿਲੀ ਹੈ, ਸਿਰਫ ਰੂਟੀਨ ਤੌਰ ਤੇ ਜਿਹੜੀ ਹੈ ਇਹ ਜਾਂਚ ਚੱਲ ਰਹੀ ਹੈ, ਸਰਚ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸਰਚ ਆਪਰੇਸ਼ਨ ਦੇ ਦੌਰਾਨ ਜਿਹੜਾ ਪੂਰਾ ਏਰੀਆ ਹੈ ਉਸ ਨੂੰ ਇੱਕ ਕਿਸਮ ਦੇ ਨਾਲ ਸੀਲ ਕਰ ਦਿੱਤਾ ਗਿਆ ਹੈ। ਜਿਹੜੇ ਬਾਹਰਲੇ ਗੇਟ ਨੇ ਕੋਰਟ ਦੇ ਉਹ ਵੀ ਬੰਦ ਕਰ ਦਿੱਤੇ ਗਏ ਨੇ। ਕਿਸੇ ਵੀ ਵਿਅਕਤੀ ਨੂੰ ਜਿਹੜਾ ਅੰਦਰ ਆਉਣ ਦੀ ਆਗਿਆ ਨਹੀਂ ਹੈ, ਬਲਕਿ ਸਿਰਫ ਜਿਹੜੇ ਐਡਵੋਕੇਟ ਨੇ ਉਹੀ ਅੰਦਰ ਆ ਸਕਦੇ ਨੇ, ਬਾਕੀ ਸਾਰੇ ਲੋਕ ਜਿਹੜੇ ਨੇ ਉਹ ਬਾਹਰ ਖੜੇ ਨੇ। ਪੰਜਾਬ ਪੁਲਿਸ ਦੀ ਵੱਡੀ ਜਿਹੜੀ ਟੀਮ ਹੈ, ਵੱਡੀ ਗਿਣਤੀ ਦੇ ਵਿੱਚ ਟੀਮ ਹੈ ਜਿਹੜੀ ਉਹ ਇੱਥੇ ਤਾਇਨਾਤ ਕੀਤੀ ਗਈ ਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੀਨੀਅਰ ਪੁਲਿਸ ਅਧਿਕਾਰੀ ਨੇ ਜਿਹੜੇ ਉਹ ਵੀ ਇਸ ਜਗ੍ਹਾ ਪਹੁੰਚ ਰਹੇ ਨੇ। ਹਾਲਾਂਕਿ ਇਹ ਹਜੇ ਐਸਐਸਪੀ ਸਾਹਿਬ ਦੇ ਵੱਲੋਂ ਕਨਫਰਮ ਜ਼ਰੂਰ ਕਰ ਦਿੱਤਾ ਗਿਆ ਕਿ ਇਹ ਸਿਰਫ ਅਫਵਾਹ ਹੈ, ਲੋਕ ਇਹਨਾਂ ਅਫਵਾਹਾਂ ਤੇ ਯਕੀਨ ਨਾ ਕਰਨ, ਪਰ ਜਿਸ ਹਿਸਾਬ ਦੇ ਨਾਲ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ ਜਾਂ ਜਿਸ ਹਿਸਾਬ ਦੇ ਨਾਲ ਜਿਹੜਾ ਪੁਲਿਸ ਪਾਰਟੀ ਇੱਥੇ ਤਾਇਨਾਤ ਕੀਤੀ ਗਈ ਆ, ਕੁਝ ਦਿਨ ਪਹਿਲਾਂ ਵੀ ਜਿਹੜੀ ਪੁਲਿਸ ਪਾਰਟੀ ਇਸੇ ਤਰ੍ਹਾਂ ਤਾਇਨਾਤ ਕੀਤੀ ਗਈ ਸੀ, ਕੁਝ ਦਿਨ ਪਹਿਲਾਂ ਵੀ ਜਿਹੜੇ ਇਸ ਜਗ੍ਹਾ ਦੇ ਉੱਤੇ ਜਿਹੜੀ ਆ ਸਰਚ ਆਪਰੇਸ਼ਨ ਚਲਾਇਆ ਗਿਆ ਸੀ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਤਾਂ ਲਗਾਤਾਰ ਹੁਣ ਪੰਜਾਬ ਦੇ ਵਿੱਚ ਜਿਹੜੇ ਲੋਕ ਇਹੀ ਸੋਚਦੇ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕਈ ਜਿਹੜੀਆਂ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਕਿ ਕਈ ਅਦਾਲਤਾਂ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਆ ਜਿਹੜਾ ਉਹ ਭੇਜਿਆ ਗਿਆ ਸੀ, ਪੰਜਾਬ ਦੇ ਕਈ ਸਕੂਲਾਂ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਭੇਜਿਆ ਗਿਆ ਸੀ, ਤਾਂ ਉਸ ਦੇ ਮੱਦੇਨਜ਼ਰ ਉਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਇੱਕ ਵਾਰ ਫਿਰ ਸਾਹਮਣੇ ਆਈਆਂ ਨੇ ਕਿ ਜ਼ਿਲ੍ਹਾ ਸੈਸ਼ਨ ਕੋਰਟ ਸ਼੍ਰੀ ਫ਼ਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜਾ ਉਸੇ ਤਰੀਕੇ ਦਾ ਜਿਹੜਾ ਇੱਕ ਸਰਚ ਆਪਰੇਸ਼ਨ ਆ ਉਹ ਚੱਲ ਰਿਹਾ। ਵੱਡੀ ਗਿਣਤੀ ਦੇ ਵਿੱਚ ਫ਼ਤਿਹਗੜ੍ਹ ਸਾਹਿਬ ਦੀ ਜਿਹੜੀ ਪੁਲਿਸ ਹੈ ਉਹ ਇੱਥੇ ਤਾਇਨਾਤ ਕੀਤੀ ਗਈ ਆ। ਗੇਟ ਹੈ ਜਿਹੜਾ ਉਸ ਨੂੰ ਵੀ ਜਿਹੜਾ ਬੰਦ ਕੀਤਾ ਗਿਆ। ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜਿਹੜੇ ਜ਼ਿਲ੍ਹਾ ਫ਼ਤਿਹਗੜ੍ਹ ਸਾਹਿਬ ਦੇ ਐਸਐਸਪੀ ਨੇ ਉਹਨਾਂ ਨੇ ਜ਼ਰੂਰ ਕਿਹਾ ਕਿ ਅਜਿਹੀਆਂ ਅਫਵਾਹਾਂ ਤੇ ਯਕੀਨ ਨਾ ਕਰੋ, ਤੇ ਉਹਨਾਂ ਨੇ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਦੇ ਵੱਲੋਂ ਜਿਹੜੀਆਂ ਅਜਿਹੀਆਂ ਧਮਕੀਆਂ ਜਾਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਉਹਨਾਂ ਨੂੰ ਵੀ ਜਿਹੜੀ ਚੇਤਾਵਨੀ ਦਿੱਤੀ ਹੈ ਕਿ ਅਜਿਹਾ ਜਿਹੜਾ ਕਰਨਾ ਤੁਹਾਡੇ ਲਈ ਭਾਰੀ ਪੈ ਸਕਦਾ। ਹਾਲਾਂਕਿ ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਇਹ ਸਰਚ ਆਪਰੇਸ਼ਨ ਆ ਉਹ ਚਲਾਇਆ ਜਾ ਰਿਹਾ, ਕਿਉਂਕਿ ਕਈ ਜਗ੍ਹਾਵਾਂ ਦੇ ਉੱਤੇ ਜਿਹੜੀ ਪੁਲਿਸ, ਚਾਹੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਵੀ ਜਿਹੜਾ ਇਸੇ ਤਰ੍ਹਾਂ ਦਾ ਸਰਚ ਆਪਰੇਸ਼ਨ ਹੈ ਜਿਹੜਾ ਉਹ ਛੱਬੀ ਜਨਵਰੀ ਨੂੰ ਲੈ ਕੇ ਚਲਾਇਆ ਗਿਆ ਸੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਛੱਬੀ ਜਨਵਰੀ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਵੀ ਪੰਜਾਬ ਪੁਲਿਸ ਦੇ ਵੱਲੋਂ ਮੁਕੰਮਲ ਕਰੀਆਂ ਜਾ ਰਹੀਆਂ। ਤਾਂ ਤਸਵੀਰਾਂ ਤੁਹਾਡੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਕੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਰਚ ਆਪਰੇਸ਼ਨ ਚੱਲ ਰਿਹਾ। ਹਾਲਾਂਕਿ ਐਸਐਸਪੀ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਇੱਕ ਰੂਟੀਨ ਜਿਹੜੀ ਹੈ ਉਹ ਸਰਚ ਆਪਰੇਸ਼ਨ ਆ, ਰੂਟੀਨ ਜਾਂਚ ਹੈ ਜਿਹੜੀ ਉਹ ਚੱਲ ਰਹੀ ਹੈ। ਇਸ ਦੇ ਵਿੱਚ ਕੋਈ ਇਦਾਂ ਦੀ ਅਫਵਾਹ ਸਿਰਫ ਹੋ ਸਕਦੀ ਹੈ, ਇਦਾਂ ਦਾ ਥ੍ਰੈਟ ਜਿਹੜਾ ਹਾਲੇ ਤੱਕ ਕੋਈ ਵੀ ਸਾਹਮਣੇ ਨਹੀਂ ਆਇਆ।
ਚੈਕਿੰਗ ਕਰ ਰਹੇ ਸਰ?
ਅੱਜ ਅਸੀਂ ਫਤਿਹਗੜ੍ਹ ਸਾਹਿਬ ਕੋਰਟ ਦੇ ਵਿੱਚ ਤੇ ਜਿਹੜੀ ਲੋਕਲ ਸਬ ਡਿਵੀਜ਼ਨ ਕੋਰਟਸ ਆ, ਉੱਥੇ ਸਰਚ ਆਪਰੇਸ਼ਨ ਕਰਦੇ ਪਏ ਹਾਂ। ਇਹ ਛੱਬੀ ਜਨਵਰੀ ਦੇ ਰਿਗਾਰਡਿੰਗ ਜਿਹੜਾ ਹੈ ਸਾਡਾ ਸਰਚ ਆਪਰੇਸ਼ਨ ਚੱਲਦਾ ਪਿਆ। ਇਹ ਸਾਡੀ ਰੂਟੀਨ ਚੈਕਿੰਗ ਹੈ ਜਿਹੜੀ ਅਸੀਂ ਅ, ਜਨਤਕ ਥਾਵਾਂ ਤੇ ਕਰਦੇ ਰਹਿੰਦੇ ਹਾਂ। ਇਸ 'ਚ ਅੱਜ ਸੁਣਨ 'ਚ ਇਹ ਵੀ ਆਇਆ ਹੈ ਕਿ ਅ, ਕੋਰਟ ਕੋਰਟ ਦੇ ਵਿੱਚ ਬੰਬ ਦੀ ਜਿਹੜੀ ਹੈ ਥ੍ਰੈਟ ਆਈ ਹੋਈ ਹੈ, ਪਰ ਇਹ ਜਿਹੇ ਜਿਹੜੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਿਲਕੁਲ ਅਫਵਾਹ ਹੈਗੀ ਹੈ। ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਸਾਡੀ ਜਿਹੜੀ ਪੁਲਿਸ ਦੀ ਟੀਮ ਹੈ ਉਹ ਪੂਰੀ ਉਹ ਤ- ਤੈਨਾਤ ਹੈ, ਚੁਕੰਨੀ ਹੈ ਤੇ ਆਪਾਂ ਚੈਕਿੰਗ ਕਰਦੇ ਪਏ ਹਾਂ ਤੇ ਪਬਲਿਕ ਨੂੰ ਕੋਈ ਵੀ ਘਬਰਾਉਣ ਦੀ ਲੋੜ ਨਹੀਂ।
ਜੀ, ਅ, ਸ਼ਰਾਰਤੀ ਅਨਸਰਾਂ ਨੂੰ ਕੀ ਅਪੀਲ ਹੈ?
ਉਹਨਾਂ ਨੂੰ ਇਹੀ ਅਪੀਲ ਹੈ ਕਿ ਇਹ- ਉਹਨਾਂ ਨੂੰ ਇਹੀ ਅ, ਚ- ਚੇਤਾਵਨੀ ਹੈ ਕਿ ਫਤਿਹਗੜ੍ਹ ਸਾਹਿਬ ਜਾਂ ਪੰਜਾਬ ਵੱਲ ਕੋਈ ਵੀ ਆਪਣੀ ਜਿਹੜੀ ਹੈ ਕ੍ਰਿਮੀਨਲ ਵਾਲੀ ਨਿਗਾਹ ਨਾ ਰੱਖੋ। ਪੰਜਾਬ ਪੁਲਿਸ ਪੂਰੀ ਚੁਕੰਨੀ ਹੈ ਤੇ ਉਹਨਾਂ ਦੇ ਕਿਸੇ ਵੀ ਜਿਹੜਾ ਕ੍ਰਿਮੀਨਲ ਰਿਗਾਰਡਿੰਗ ਉਹਨਾਂ ਦੀ ਇੰਟੈਂਸ਼ਨ ਹੈ, ਉਹਦਾ ਕੜ- ਅ, ਉਹਨਾਂ ਦੇ ਉੱਤੇ ਬਿਲਕੁਲ ਸਟ੍ਰਿਕਟ ਐਕਸ਼ਨ ਲਿੱਤਾ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਸੀ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਅਦਾਲਤ ਨੂੰ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਮਿਲਿਆ, ਤਾਂ ਉਸ ਦੀ ਹੁਣ ਪੁਸ਼ਟੀ ਐਸਐਸਪੀ ਸਾਹਿਬ ਨੇ ਕੀਤੀ। ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੋਈ ਥ੍ਰੈਟ ਹੈ ਜਿਹੜਾ ਉਹ ਨਹੀਂ ਆਇਆ, ਬਲਕਿ ਇਹ ਜਿਹੜੀ ਸਿਰਫ ਇੱਕ ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਆ ਉਹ ਸਰਚ ਕੀਤਾ ਜਾ ਰਿਹਾ ਸੀ। ਲਗਾਤਾਰ ਜਿਹੜਾ ਪੁਲਿਸ ਡਿਪਾਰਟਮੈਂਟ ਆ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਅਜਿਹੇ ਸਰਚ ਆਪਰੇਸ਼ਨ ਕਰਦਾ ਆ ਰਿਹਾ, ਤਾਂ ਉਹਨਾਂ ਦੇ ਵੱਲੋਂ ਇਹ ਸਾਫ਼ ਤੌਰ ਤੇ ਕਹਿ ਦਿੱਤਾ ਕਿ ਅਜਿਹਾ ਕੋਈ ਵੀ ਥ੍ਰੈਟ ਹੈ ਜਿਹੜਾ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਅਦਾਲਤ ਨੂੰ ਨਹੀਂ ਮਿਲਿਆ ਹੈ। ਹਾਲਾਂਕਿ ਸਿਰਫ ਜਿਹੜੇ ਇੱਕ ਰੂਟੀਨ ਹੈ, ਰੂਟੀਨ ਦੇ ਆਧਾਰ ਦੇ ਉੱਤੇ ਜਿਹੜੀ ਇਹ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ਹਾਲਾਂਕਿ ਖਬਰਾਂ ਇਹ ਆ ਰਹੀਆਂ ਸੀ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸੈਸ਼ਨ ਕੋਰਟ ਨੂੰ ਜਿਹੜਾ ਉਹ ਕਿਸੇ ਈਮੇਲ ਦੇ ਜ਼ਰੀਏ ਜਿਹੜਾ ਬੰਬ ਦੇ ਨਾਲ ਉਡਾਉਣ ਦੀ ਧਮਕੀ ਹੈ ਜਿਹੜੀ ਦਿੱਤੀ ਗਈ ਹੈ, ਪਰ ਜਿਹੜਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਦੇ ਵੱਲੋਂ ਇਹ ਕਲੀਅਰ ਕਰ ਦਿੱਤਾ ਗਿਆ ਹੈ ਕਿ ਅਜਿਹੀ ਕੋਈ ਧਮਕੀ ਹੈ ਜਿਹੜੀ ਨਹੀਂ ਮਿਲੀ ਹੈ, ਸਿਰਫ ਰੂਟੀਨ ਤੌਰ ਤੇ ਜਿਹੜੀ ਹੈ ਇਹ ਜਾਂਚ ਚੱਲ ਰਹੀ ਹੈ, ਸਰਚ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸਰਚ ਆਪਰੇਸ਼ਨ ਦੇ ਦੌਰਾਨ ਜਿਹੜਾ ਪੂਰਾ ਏਰੀਆ ਹੈ ਉਸ ਨੂੰ ਇੱਕ ਕਿਸਮ ਦੇ ਨਾਲ ਸੀਲ ਕਰ ਦਿੱਤਾ ਗਿਆ ਹੈ। ਜਿਹੜੇ ਬਾਹਰਲੇ ਗੇਟ ਨੇ ਕੋਰਟ ਦੇ ਉਹ ਵੀ ਬੰਦ ਕਰ ਦਿੱਤੇ ਗਏ ਨੇ। ਕਿਸੇ ਵੀ ਵਿਅਕਤੀ ਨੂੰ ਜਿਹੜਾ ਅੰਦਰ ਆਉਣ ਦੀ ਆਗਿਆ ਨਹੀਂ ਹੈ, ਬਲਕਿ ਸਿਰਫ ਜਿਹੜੇ ਐਡਵੋਕੇਟ ਨੇ ਉਹੀ ਅੰਦਰ ਆ ਸਕਦੇ ਨੇ, ਬਾਕੀ ਸਾਰੇ ਲੋਕ ਜਿਹੜੇ ਨੇ ਉਹ ਬਾਹਰ ਖੜੇ ਨੇ। ਪੰਜਾਬ ਪੁਲਿਸ ਦੀ ਵੱਡੀ ਜਿਹੜੀ ਟੀਮ ਹੈ, ਵੱਡੀ ਗਿਣਤੀ ਦੇ ਵਿੱਚ ਟੀਮ ਹੈ ਜਿਹੜੀ ਉਹ ਇੱਥੇ ਤਾਇਨਾਤ ਕੀਤੀ ਗਈ ਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੀਨੀਅਰ ਪੁਲਿਸ ਅਧਿਕਾਰੀ ਨੇ ਜਿਹੜੇ ਉਹ ਵੀ ਇਸ ਜਗ੍ਹਾ ਪਹੁੰਚ ਰਹੇ ਨੇ। ਹਾਲਾਂਕਿ ਇਹ ਹਜੇ ਐਸਐਸਪੀ ਸਾਹਿਬ ਦੇ ਵੱਲੋਂ ਕਨਫਰਮ ਜ਼ਰੂਰ ਕਰ ਦਿੱਤਾ ਗਿਆ ਕਿ ਇਹ ਸਿਰਫ ਅਫਵਾਹ ਹੈ, ਲੋਕ ਇਹਨਾਂ ਅਫਵਾਹਾਂ ਤੇ ਯਕੀਨ ਨਾ ਕਰਨ। ਪਰ ਜਿਸ ਹਿਸਾਬ ਦੇ ਨਾਲ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ ਜਾਂ ਜਿਸ ਹਿਸਾਬ ਦੇ ਨਾਲ ਜਿਹੜਾ ਪੁਲਿਸ ਪਾਰਟੀ ਇੱਥੇ ਤਾਇਨਾਤ ਕੀਤੀ ਗਈ ਆ, ਕੁਝ ਦਿਨ ਪਹਿਲਾਂ ਵੀ ਜਿਹੜੀ ਪੁਲਿਸ ਪਾਰਟੀ ਇਸੇ ਤਰ੍ਹਾਂ ਤਾਇਨਾਤ ਕੀਤੀ ਗਈ ਸੀ, ਕੁਝ ਦਿਨ ਪਹਿਲਾਂ ਵੀ ਜਿਹੜੇ ਇਸ ਜਗ੍ਹਾ ਦੇ ਉੱਤੇ ਜਿਹੜੀ ਆ ਸਰਚ ਆਪਰੇਸ਼ਨ ਚਲਾਇਆ ਗਿਆ ਸੀ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਤਾਂ ਲਗਾਤਾਰ ਹੁਣ ਪੰਜਾਬ ਦੇ ਵਿੱਚ ਜਿਹੜੇ ਲੋਕ ਇਹੀ ਸੋਚਦੇ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕਈ ਜਿਹੜੀਆਂ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਕਿ ਕਈ ਅਦਾਲਤਾਂ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਆ ਜਿਹੜਾ ਉਹ ਭੇਜਿਆ ਗਿਆ ਸੀ, ਪੰਜਾਬ ਦੇ ਕਈ ਸਕੂਲਾਂ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਭੇਜਿਆ ਗਿਆ ਸੀ, ਤਾਂ ਉਸ ਦੇ ਮੱਦੇਨਜ਼ਰ ਉਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਇੱਕ ਵਾਰ ਫਿਰ ਸਾਹਮਣੇ ਆਈਆਂ ਨੇ ਕਿ ਜ਼ਿਲ੍ਹਾ ਸੈਸ਼ਨ ਕੋਰਟ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜਾ ਉਸੇ ਤਰੀਕੇ ਦਾ ਜਿਹੜਾ ਇੱਕ ਸਰਚ ਆਪਰੇਸ਼ਨ ਆ ਉਹ ਚੱਲ ਰਿਹਾ। ਵੱਡੀ ਗਿਣਤੀ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਜਿਹੜੀ ਪੁਲਿਸ ਹੈ ਉਹ ਇੱਥੇ ਤਾਇਨਾਤ ਕੀਤੀ ਗਈ ਆ। ਗੇਟ ਹੈ ਜਿਹੜਾ ਉਸ ਨੂੰ ਵੀ ਜਿਹੜਾ ਬੰਦ ਕੀਤਾ ਗਿਆ। ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜਿਹੜੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਨੇ ਉਹਨਾਂ ਨੇ ਜ਼ਰੂਰ ਕਿਹਾ ਹੈ ਕਿ ਅਜਿਹੀਆਂ ਅਫਵਾਹਾਂ ਤੇ ਯਕੀਨ ਨਾ ਕਰੋ ਤੇ ਉਹਨਾਂ ਨੇ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਦੇ ਵੱਲੋਂ ਜਿਹੜੀਆਂ ਅਜਿਹੀਆਂ ਧਮਕੀਆਂ ਜਾਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਉਹਨਾਂ ਨੂੰ ਵੀ ਜਿਹੜੀ ਚੇਤਾਵਨੀ ਦਿੱਤੀ ਹੈ ਕਿ ਅਜਿਹਾ ਜਿਹੜਾ ਕਰਨਾ ਤੁਹਾਡੇ ਲਈ ਭਾਰੀ ਪੈ ਸਕਦਾ। ਹਾਲਾਂਕਿ ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਇਹ ਸਰਚ ਆਪਰੇਸ਼ਨ ਆ ਉਹ ਚਲਾਇਆ ਜਾ ਰਿਹਾ, ਕਿਉਂਕਿ ਕਈ ਜਗ੍ਹਾਵਾਂ ਦੇ ਉੱਤੇ ਜਿਹੜੀ ਪੁਲਿਸ, ਚਾਹੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਵੀ ਜਿਹੜਾ ਇਸੇ ਤਰ੍ਹਾਂ ਦਾ ਸਰਚ ਆਪਰੇਸ਼ਨ ਹੈ ਜਿਹੜਾ ਉਹ ਛੱਬੀ ਜਨਵਰੀ ਨੂੰ ਲੈ ਕੇ ਚਲਾਇਆ ਗਿਆ ਸੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਛੱਬੀ ਜਨਵਰੀ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਵੀ ਪੰਜਾਬ ਪੁਲਿਸ ਦੇ ਵੱਲੋਂ ਮੁਕੰਮਲ ਕਰੀਆਂ ਜਾ ਰਹੀਆਂ। ਤਾਂ ਤਸਵੀਰਾਂ ਤੁਹਾਡੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਕੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਰਚ ਆਪਰੇਸ਼ਨ ਚੱਲ ਰਿਹਾ। ਹਾਲਾਂਕਿ ਐਸਐਸਪੀ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਇੱਕ ਰੂਟੀਨ ਜਿਹੜੀ ਹੈ ਉਹ ਸਰਚ ਆਪਰੇਸ਼ਨ ਆ, ਰੂਟੀਨ ਜਾਂਚ ਆ ਜਿਹੜੀ ਉਹ ਚੱਲ ਰਹੀ ਹੈ। ਇਸ ਦੇ ਵਿੱਚ ਕੋਈ ਇਦਾਂ ਦੀ ਅਫਵਾਹ ਸਿਰਫ ਹੋ ਸਕਦੀ ਹੈ, ਇਦਾਂ ਦਾ ਥ੍ਰੈਟ ਜਿਹੜਾ ਹਾਲੇ ਤੱਕ ਕੋਈ ਵੀ ਸਾਹਮਣੇ ਨਹੀਂ ਆਇਆ।
ਚੈਕਿੰਗ ਕਰ ਰਹੇ ਸਰ?
ਅੱਜ ਅਸੀਂ ਫਤਿਹਗੜ੍ਹ ਸਾਹਿਬ ਕੋਰਟ ਦੇ ਵਿੱਚ ਤੇ ਜਿਹੜੇ ਲੋਕਲ ਸਬ ਡਿਵੀਜ਼ਨ ਕੋਰਟਸ ਆ, ਉੱਥੇ ਸਰਚ ਆਪਰੇਸ਼ਨ ਕਰਦੇ ਪਏ ਹਾਂ। ਇਹ ਛੱਬੀ ਜਨਵਰੀ ਦੇ ਰਿਗਾਰਡਿੰਗ ਜਿਹੜਾ ਹੈ ਸਾਡਾ ਸਰਚ ਆਪਰੇਸ਼ਨ ਚੱਲਦਾ ਪਿਆ। ਇਹ ਸਾਡੀ ਰੂਟੀਨ ਚੈਕਿੰਗ ਹੈ ਜਿਹੜੀ ਅਸੀਂ ਅ, ਜਨਤਕ ਥਾਵਾਂ ਤੇ ਕਰਦੇ ਰਹਿੰਦੇ ਹਾਂ। ਇਸ 'ਚ ਅੱਜ ਸੁਣਨ 'ਚ ਇਹ ਵੀ ਆਇਆ ਹੈ ਕਿ ਕੋਰਟ ਕੋਰਟ ਦੇ ਵਿੱਚ ਬੰਬ ਦੀ ਜਿਹੜੀ ਹੈ ਥ੍ਰੈਟ ਆਈ ਹੋਈ ਹੈ, ਪਰ ਇਹ ਜਿਹੇ ਜਿਹੜੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਿਲਕੁਲ ਅਫਵਾਹ ਹੈਗੀ ਹੈ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਸਾਡੀ ਜਿਹੜੀ ਪੁਲਿਸ ਦੀ ਟੀਮ ਹੈ ਉਹ ਪੂਰੀ ਉਹ ਤ- ਤੈਨਾਤ ਹੈ, ਚੁਕੰਨੀ ਹੈ ਤੇ ਆਪਾਂ ਚੈਕਿੰਗ ਕਰਦੇ ਪਏ ਹਾਂ ਤੇ ਪਬਲਿਕ ਨੂੰ ਕੋਈ ਵੀ ਘਬਰਾਉਣ ਦੀ ਲੋੜ ਨਹੀਂ।
ਜੀ, ਅ, ਸ਼ਰਾਰਤੀ ਅਨਸਰਾਂ ਨੂੰ ਕੀ ਅਪੀਲ ਹੈ?
ਉਹਨਾਂ ਨੂੰ ਇਹੀ ਅਪੀਲ ਹੈ ਕਿ ਇਹ- ਉਹਨਾਂ ਨੂੰ ਇਹੀ ਅ, ਚ- ਚੇਤਾਵਨੀ ਹੈ ਕਿ ਫਤਿਹਗੜ੍ਹ ਸਾਹਿਬ ਜਾਂ ਪੰਜਾਬ ਵੱਲ ਕੋਈ ਵੀ ਆਪਣੀ ਜਿਹੜੀ ਹੈ ਕ੍ਰਿਮੀਨਲ ਵਾਲੀ ਨਿਗਾਹ ਨਾ ਰੱਖੋ। ਪੰਜਾਬ ਪੁਲਿਸ ਪੂਰੀ ਚੁਕੰਨੀ ਹੈ ਤੇ ਉਹਨਾਂ ਦੇ ਕਿਸੇ ਵੀ ਜਿਹੜਾ ਕ੍ਰਿਮੀਨਲ ਰਿਗਾਰਡਿੰਗ ਉਹਨਾਂ ਦੀ ਇੰਟੈਂਸ਼ਨ ਹੈ, ਉਹਦਾ ਕਰ- ਅ, ਉਹਨਾਂ ਦੇ ਉੱਤੇ ਬਿਲਕੁਲ ਸਟ੍ਰਿਕਟ ਐਕਸ਼ਨ ਲਿੱਤਾ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਸੀ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਅਦਾਲਤ ਨੂੰ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਮਿਲਿਆ, ਤਾਂ ਉਸ ਦੀ ਹੁਣ ਪੁਸ਼ਟੀ ਐਸਐਸਪੀ ਸਾਹਿਬ ਨੇ ਕੀਤੀ। ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੋਈ ਥ੍ਰੈਟ ਹੈ ਜਿਹੜਾ ਉਹ ਨਹੀਂ ਆਇਆ, ਬਲਕਿ ਇਹ ਜਿਹੜੀ ਸਿਰਫ ਇੱਕ ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਆ ਉਹ ਸਰਚ ਕੀਤਾ ਜਾ ਰਿਹਾ ਸੀ।
ਲਗਾਤਾਰ ਜਿਹੜਾ ਪੁਲਿਸ ਡਿਪਾਰਟਮੈਂਟ ਆ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਅਜਿਹੇ ਸਰਚ ਆਪਰੇਸ਼ਨ ਕਰਦਾ ਆ ਰਿਹਾ, ਤਾਂ ਉਹਨਾਂ ਦੇ ਵੱਲੋਂ ਇਹ ਸਾਫ਼ ਤੌਰ ਤੇ ਕਹਿ ਦਿੱਤਾ ਕਿ ਅਜਿਹਾ ਕੋਈ ਵੀ ਥ੍ਰੈਟ ਹੈ ਜਿਹੜਾ ਉਹ ਸ੍ਰੀ ਫ਼ਤਿਹਗੜ੍ਹ ਸਾਹਿਬ ਦੀ ਅਦਾਲਤ ਨੂੰ ਨਹੀਂ ਮਿਲਿਆ ਹੈ। ਹਾਲਾਂਕਿ ਸਿਰਫ ਜਿਹੜੇ ਇੱਕ ਰੂਟੀਨ ਹੈ, ਰੂਟੀਨ ਦੇ ਆਧਾਰ ਦੇ ਉੱਤੇ ਜਿਹੜੀ ਇਹ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ਹਾਲਾਂਕਿ ਖਬਰਾਂ ਇਹ ਆ ਰਹੀਆਂ ਸੀ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸੈਸ਼ਨ ਕੋਰਟ ਨੂੰ ਜਿਹੜਾ ਉਹ ਕਿਸੇ ਈਮੇਲ ਦੇ ਜ਼ਰੀਏ ਜਿਹੜਾ ਬੰਬ ਦੇ ਨਾਲ ਉਡਾਉਣ ਦੀ ਧਮਕੀ ਹੈ ਜਿਹੜੀ ਦਿੱਤੀ ਗਈ ਹੈ, ਪਰ ਜਿਹੜਾ ਸ੍ਰੀ ਫ਼ਤਿਹਗੜ੍ਹ ਸਾਹਿਬ ਦੇ ਐਸਐਸਪੀ ਦੇ ਵੱਲੋਂ ਇਹ ਕਲੀਅਰ ਕਰ ਦਿੱਤਾ ਗਿਆ ਹੈ ਕਿ ਅਜਿਹੀ ਕੋਈ ਧਮਕੀ ਹੈ ਜਿਹੜੀ ਨਹੀਂ ਮਿਲੀ ਹੈ, ਸਿਰਫ ਰੂਟੀਨ ਤੌਰ ਤੇ ਜਿਹੜੀ ਹੈ ਇਹ ਜਾਂਚ ਚੱਲ ਰਹੀ ਹੈ, ਸਰਚ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸਰਚ ਆਪਰੇਸ਼ਨ ਦੇ ਦੌਰਾਨ ਜਿਹੜਾ ਪੂਰਾ ਏਰੀਆ ਹੈ ਉਸ ਨੂੰ ਇੱਕ ਕਿਸਮ ਦੇ ਨਾਲ ਸੀਲ ਕਰ ਦਿੱਤਾ ਗਿਆ ਹੈ। ਜਿਹੜੇ ਬਾਹਰਲੇ ਗੇਟ ਨੇ ਕੋਰਟ ਦੇ ਉਹ ਵੀ ਬੰਦ ਕਰ ਦਿੱਤੇ ਗਏ ਨੇ। ਕਿਸੇ ਵੀ ਵਿਅਕਤੀ ਨੂੰ ਜਿਹੜਾ ਅੰਦਰ ਆਉਣ ਦੀ ਆਗਿਆ ਨਹੀਂ ਹੈ, ਬਲਕਿ ਸਿਰਫ ਜਿਹੜੇ ਐਡਵੋਕੇਟ ਨੇ ਉਹੀ ਅੰਦਰ ਆ ਸਕਦੇ ਨੇ, ਬਾਕੀ ਸਾਰੇ ਲੋਕ ਜਿਹੜੇ ਨੇ ਉਹ ਬਾਹਰ ਖੜੇ ਨੇ। ਪੰਜਾਬ ਪੁਲਿਸ ਦੀ ਵੱਡੀ ਜਿਹੜੀ ਟੀਮ ਹੈ, ਵੱਡੀ ਗਿਣਤੀ ਦੇ ਵਿੱਚ ਟੀਮ ਹੈ ਜਿਹੜੀ ਉਹ ਇੱਥੇ ਤਾਇਨਾਤ ਕੀਤੀ ਗਈ ਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੀਨੀਅਰ ਪੁਲਿਸ ਅਧਿਕਾਰੀ ਨੇ ਜਿਹੜੇ ਉਹ ਵੀ ਇਸ ਜਗ੍ਹਾ ਪਹੁੰਚ ਰਹੇ ਨੇ। ਹਾਲਾਂਕਿ ਇਹ ਹਜੇ ਐਸਪੀ ਸਾਹਿਬ ਦੇ ਵੱਲੋਂ ਕਨਫਰਮ ਜ਼ਰੂਰ ਕਰ ਦਿੱਤਾ ਗਿਆ ਕਿ ਇਹ ਸਿਰਫ ਅਫਵਾਹ ਹੈ, ਲੋਕ ਇਹਨਾਂ ਅਫਵਾਹਾਂ ਤੇ ਯਕੀਨ ਨਾ ਕਰਨ, ਪਰ ਜਿਸ ਹਿਸਾਬ ਦੇ ਨਾਲ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ ਜਾਂ ਜਿਸ ਹਿਸਾਬ ਦੇ ਨਾਲ ਜਿਹੜਾ ਪੁਲਿਸ ਪਾਰਟੀ ਇੱਥੇ ਤਾਇਨਾਤ ਕੀਤੀ ਗਈ ਆ, ਕੁਝ ਦਿਨ ਪਹਿਲਾਂ ਵੀ ਜਿਹੜੀ ਪੁਲਿਸ ਪਾਰਟੀ ਇਸੇ ਤਰ੍ਹਾਂ ਤਾਇਨਾਤ ਕੀਤੀ ਗਈ ਸੀ, ਕੁਝ ਦਿਨ ਪਹਿਲਾਂ ਵੀ ਜਿਹੜੇ ਇਸੇ ਜਗ੍ਹਾ ਦੇ ਉੱਤੇ ਜਿਹੜੀ ਆ ਸਰਚ ਆਪਰੇਸ਼ਨ ਚਲਾਇਆ ਗਿਆ ਸੀ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਤਾਂ ਲਗਾਤਾਰ ਹੁਣ ਪੰਜਾਬ ਦੇ ਵਿੱਚ ਜਿਹੜੇ ਲੋਕ ਇਹੀ ਸੋਚਦੇ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕਈ ਜਿਹੜੀਆਂ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਕਿ ਕਈ ਅਦਾਲਤਾਂ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਆ ਜਿਹੜਾ ਉਹ ਭੇਜਿਆ ਗਿਆ ਸੀ, ਪੰਜਾਬ ਦੇ ਕਈ ਸਕੂਲਾਂ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਭੇਜਿਆ ਗਿਆ ਸੀ, ਤਾਂ ਉਸ ਦੇ ਮੱਦੇਨਜ਼ਰ ਉਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਇੱਕ ਵਾਰ ਫਿਰ ਸਾਹਮਣੇ ਆਈਆਂ ਨੇ ਕਿ ਜ਼ਿਲ੍ਹਾ ਸੈਸ਼ਨ ਕੋਰਟ ਸ਼੍ਰੀ ਫ਼ਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜਾ ਉਸੇ ਤਰੀਕੇ ਦਾ ਜਿਹੜਾ ਇੱਕ ਸਰਚ ਆਪਰੇਸ਼ਨ ਆ ਉਹ ਚੱਲ ਰਿਹਾ। ਵੱਡੀ ਗਿਣਤੀ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਜਿਹੜੀ ਪੁਲਿਸ ਹੈ ਉਹ ਇੱਥੇ ਤਾਇਨਾਤ ਕੀਤੀ ਗਈ ਆ। ਗੇਟ ਹੈ ਜਿਹੜਾ ਉਸ ਨੂੰ ਵੀ ਜਿਹੜਾ ਬੰਦ ਕੀਤਾ ਗਿਆ। ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜਿਹੜੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਨੇ ਉਹਨਾਂ ਨੇ ਜ਼ਰੂਰ ਕਿਹਾ ਹੈ ਕਿ ਅਜਿਹੀਆਂ ਅਫਵਾਹਾਂ ਤੇ ਯਕੀਨ ਨਾ ਕਰੋ, ਤੇ ਉਹਨਾਂ ਨੇ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਦੇ ਵੱਲੋਂ ਜਿਹੜੀਆਂ ਅਜਿਹੀਆਂ ਧਮਕੀਆਂ ਜਾਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਉਹਨਾਂ ਨੂੰ ਵੀ ਜਿਹੜੀ ਚੇਤਾਵਨੀ ਦਿੱਤੀ ਹੈ ਕਿ ਅਜਿਹਾ ਜਿਹੜਾ ਕਰਨਾ ਤੁਹਾਡੇ ਲਈ ਭਾਰੀ ਪੈ ਸਕਦਾ। ਹਾਲਾਂਕਿ ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਇਹ ਸਰਚ ਆਪਰੇਸ਼ਨ ਆ ਉਹ ਚਲਾਇਆ ਜਾ ਰਿਹਾ, ਕਿਉਂਕਿ ਕਈ ਜਗ੍ਹਾਵਾਂ ਦੇ ਉੱਤੇ ਜਿਹੜੀ ਪੁਲਿਸ, ਚਾਹੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਵੀ ਜਿਹੜਾ ਇਸੇ ਤਰ੍ਹਾਂ ਦਾ ਸਰਚ ਆਪਰੇਸ਼ਨ ਹੈ ਜਿਹੜਾ ਉਹ ਛੱਬੀ ਜਨਵਰੀ ਨੂੰ ਲੈ ਕੇ ਚਲਾਇਆ ਗਿਆ ਸੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਛੱਬੀ ਜਨਵਰੀ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਵੀ ਪੰਜਾਬ ਪੁਲਿਸ ਦੇ ਵੱਲੋਂ ਮੁਕੰਮਲ ਕਰੀਆਂ ਜਾ ਰਹੀਆਂ। ਤਾਂ ਤਸਵੀਰਾਂ ਤੁਹਾਡੇ ਨਾਲ ਸ਼੍ਰੀ ਫ਼ਤਿਹਗੜ੍ਹ ਸਾਹਿਬ ਦੀ ਕੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਰਚ ਆਪਰੇਸ਼ਨ ਚੱਲ ਰਿਹਾ। ਹਾਲਾਂਕਿ ਐਸਐਸਪੀ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਇੱਕ ਰੂਟੀਨ ਜਿਹੜੀ ਹੈ ਉਹ ਸਰਚ ਆਪਰੇਸ਼ਨ ਆ, ਰੂਟੀਨ ਜਾਂਚ ਹੈ ਜਿਹੜੀ ਉਹ ਚੱਲ ਰਹੀ ਹੈ, ਇਸ ਦੇ ਵਿੱਚ ਕੋਈ ਇਦਾਂ ਦੀ ਅਫਵਾਹ ਸਿਰਫ ਹੋ ਸਕਦੀ ਹੈ, ਇਦਾਂ ਦਾ ਥ੍ਰੈਟ ਜਿਹੜਾ ਹਾਲੇ ਤੱਕ ਕੋਈ ਵੀ ਸਾਹਮਣੇ ਨਹੀਂ ਆਇਆ।
ਚੈਕਿੰਗ ਕਰ ਰਹੇ ਸਰ?
ਅੱਜ ਅਸੀਂ ਫਤਿਹਗੜ੍ਹ ਸਾਹਿਬ ਕੋਰਟ ਦੇ ਵਿੱਚ ਤੇ ਜਿਹੜੇ ਲੋਕਲ ਸਬ ਡਿਵੀਜ਼ਨ ਕੋਰਟਸ ਆ, ਉੱਥੇ ਸਰਚ ਆਪਰੇਸ਼ਨ ਕਰਦੇ ਪਏ ਆ। ਇਹ ਛੱਬੀ ਜਨਵਰੀ ਦੇ ਰਿਗਾਰਡਿੰਗ ਜਿਹੜਾ ਹੈ ਸਾਡਾ ਸਰਚ ਆਪਰੇਸ਼ਨ ਚੱਲਦਾ ਪਿਆ। ਇਹ ਸਾਡੀ ਰੂਟੀਨ ਚੈਕਿੰਗ ਹੈ ਜਿਹੜੀ ਅਸੀਂ ਅ, ਜਨਤਕ ਥਾਵਾਂ ਤੇ ਕਰਦੇ ਰਹਿੰਦੇ ਹਾਂ। ਇਸ 'ਚ ਅੱਜ ਸੁਣਨ 'ਚ ਇਹ ਵੀ ਆਇਆ ਹੈ ਕਿ ਅ, ਕੋਰਟ ਕੋਰਟ ਦੇ ਵਿੱਚ ਬੰਬ ਦੀ ਜਿਹੜੀ ਹੈ ਥ੍ਰੈਟ ਆਈ ਹੋਈ ਹੈ, ਪਰ ਇਹ ਜਿਹੇ ਜਿਹੜੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਿਲਕੁਲ ਅਫਵਾਹ ਹੈਗੀ ਹੈ। ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਸਾਡੀ ਜਿਹੜੀ ਪੁਲਿਸ ਦੀ ਟੀਮ ਹੈ, ਉਹ ਪੂਰੀ ਉਹ ਤ- ਤੈਨਾਤ ਹੈ, ਚੁਕੰਨੀ ਹੈ ਤੇ ਆਪਾਂ ਚੈਕਿੰਗ ਕਰਦੇ ਪਏ ਹਾਂ ਤੇ ਪਬਲਿਕ ਨੂੰ ਕੋਈ ਵੀ ਘਬਰਾਉਣ ਦੀ ਲੋੜ ਨਹੀਂ।
ਜੀ, ਅ, ਸ਼ਰਾਰਤੀ ਅਨਸਰਾਂ ਨੂੰ ਕੀ ਅਪੀਲ ਹੈ?
ਉਹਨਾਂ ਨੂੰ ਇਹੀ ਅਪੀਲ ਹੈ ਕਿ ਇਹ- ਉਹਨਾਂ ਨੂੰ ਇਹੀ ਅ, ਚ- ਚੇਤਾਵਨੀ ਹੈ ਕਿ ਫਤਿਹਗੜ੍ਹ ਸਾਹਿਬ ਜਾਂ ਪੰਜਾਬ ਵੱਲ ਕੋਈ ਵੀ ਆਪਣੀ ਜਿਹੜੀ ਹੈ ਕ੍ਰਿਮੀਨਲ ਵਾਲੀ ਨਿਗਾਹ ਨਾ ਰੱਖੋ। ਪੰਜਾਬ ਪੁਲਿਸ ਪੂਰੀ ਚੁਕੰਨੀ ਹੈ ਤੇ ਉਹਨਾਂ ਦੇ ਕਿਸੇ ਵੀ ਜਿਹੜਾ ਕ੍ਰਿਮੀਨਲ ਰਿਗਾਰਡਿੰਗ ਉਹਨਾਂ ਦੀ ਇੰਟੈਂਸ਼ਨ ਹੈ, ਉਹਦਾ ਕਰ- ਅ, ਉਹਨਾਂ ਦੇ ਉੱਤੇ ਬਿਲਕੁਲ ਸਟ੍ਰਿਕਟ ਐਕਸ਼ਨ ਲਿੱਤਾ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਸੀ ਕਿ ਸ੍ਰੀ ਫ਼ਤਿਹਗੜ੍ਹ ਸਾਹਿਬ ਦੀ ਅਦਾਲਤ ਨੂੰ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਮਿਲਿਆ, ਤਾਂ ਉਸ ਦੀ ਹੁਣ ਪੁਸ਼ਟੀ ਐਸਐਸਪੀ ਸਾਹਿਬ ਨੇ ਕੀਤੀ। ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੋਈ ਥ੍ਰੈਟ ਹੈ ਜਿਹੜਾ ਉਹ ਨਹੀਂ ਆਇਆ, ਬਲਕਿ ਇਹ ਜਿਹੜੀ ਸਿਰਫ ਇੱਕ ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਆ ਉਹ ਸਰਚ ਕੀਤਾ ਜਾ ਰਿਹਾ ਸੀ। ਲਗਾਤਾਰ ਜਿਹੜਾ ਪੁਲਿਸ ਡਿਪਾਰਟਮੈਂਟ ਆ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਅਜਿਹੇ ਸਰਚ ਆਪਰੇਸ਼ਨ ਕਰਦਾ ਆ ਰਿਹਾ, ਤਾਂ ਉਹਨਾਂ ਦੇ ਵੱਲੋਂ ਇਹ ਸਾਫ਼ ਤੌਰ ਤੇ ਕਹਿ ਦਿੱਤਾ ਕਿ ਅਜਿਹਾ ਕੋਈ ਵੀ ਥ੍ਰੈਟ ਹੈ ਜਿਹੜਾ ਉਹ ਸ੍ਰੀ ਫ਼ਤਿਹਗੜ੍ਹ ਸਾਹਿਬ ਦੀ ਅਦਾਲਤ ਨੂੰ ਨਹੀਂ ਮਿਲਿਆ ਹੈ। ਹਾਲਾਂਕਿ ਸਿਰਫ ਜਿਹੜੇ ਇੱਕ ਰੂਟੀਨ ਹੈ, ਰੂਟੀਨ ਦੇ ਆਧਾਰ ਦੇ ਉੱਤੇ ਜਿਹੜੀ ਇਹ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ਹਾਲਾਂਕਿ ਖਬਰਾਂ ਇਹ ਆ ਰਹੀਆਂ ਸੀ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸੈਸ਼ਨ ਕੋਰਟ ਨੂੰ ਜਿਹੜਾ ਉਹ ਕਿਸੇ ਈਮੇਲ ਦੇ ਜ਼ਰੀਏ ਜਿਹੜਾ ਬੰਬ ਦੇ ਨਾਲ ਉਡਾਉਣ ਦੀ ਧਮਕੀ ਹੈ ਜਿਹੜੀ ਦਿੱਤੀ ਗਈ ਹੈ, ਪਰ ਜਿਹੜਾ ਸ੍ਰੀ ਫ਼ਤਿਹਗੜ੍ਹ ਸਾਹਿਬ ਦੇ ਐਸਐਸਪੀ ਦੇ ਵੱਲੋਂ ਇਹ ਕਲੀਅਰ ਕਰ ਦਿੱਤਾ ਗਿਆ ਹੈ ਕਿ ਅਜਿਹੀ ਕੋਈ ਧਮਕੀ ਹੈ ਜਿਹੜੀ ਨਹੀਂ ਮਿਲੀ ਹੈ, ਸਿਰਫ ਰੂਟੀਨ ਤੌਰ ਤੇ ਜਿਹੜੀ ਹੈ ਇਹ ਜਾਂਚ ਚੱਲ ਰਹੀ ਹੈ, ਸਰਚ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸਰਚ ਆਪਰੇਸ਼ਨ ਦੇ ਦੌਰਾਨ ਜਿਹੜਾ ਪੂਰਾ ਏਰੀਆ ਹੈ ਉਸ ਨੂੰ ਇੱਕ ਕਿਸਮ ਦੇ ਨਾਲ ਸੀਲ ਕਰ ਦਿੱਤਾ ਗਿਆ ਹੈ। ਜਿਹੜੇ ਬਾਹਰਲੇ ਗੇਟ ਨੇ ਕੋਰਟ ਦੇ ਉਹ ਵੀ ਬੰਦ ਕਰ ਦਿੱਤੇ ਗਏ ਨੇ। ਕਿਸੇ ਵੀ ਵਿਅਕਤੀ ਨੂੰ ਜਿਹੜਾ ਅੰਦਰ ਆਉਣ ਦੀ ਆਗਿਆ ਨਹੀਂ ਹੈ, ਬਲਕਿ ਸਿਰਫ ਜਿਹੜੇ ਐਡਵੋਕੇਟ ਨੇ ਉਹੀ ਅੰਦਰ ਆ ਸਕਦੇ ਨੇ, ਬਾਕੀ ਸਾਰੇ ਲੋਕ ਜਿਹੜੇ ਨੇ ਉਹ ਬਾਹਰ ਖੜੇ ਨੇ। ਪੰਜਾਬ ਪੁਲਿਸ ਦੀ ਵੱਡੀ ਜਿਹੜੀ ਟੀਮ ਹੈ, ਵੱਡੀ ਗਿਣਤੀ ਦੇ ਵਿੱਚ ਟੀਮ ਹੈ ਜਿਹੜੀ ਉਹ ਇੱਥੇ ਤਾਇਨਾਤ ਕੀਤੀ ਗਈ ਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੀਨੀਅਰ ਪੁਲਿਸ ਅਧਿਕਾਰੀ ਨੇ ਜਿਹੜੇ ਉਹ ਵੀ ਇਸ ਜਗ੍ਹਾ ਪਹੁੰਚ ਰਹੇ ਨੇ। ਹਾਲਾਂਕਿ ਇਹ ਹਜੇ ਐਸਪੀ ਸਾਹਿਬ ਦੇ ਵੱਲੋਂ ਕਨਫਰਮ ਜ਼ਰੂਰ ਕਰ ਦਿੱਤਾ ਗਿਆ ਕਿ ਇਹ ਸਿਰਫ ਅਫਵਾਹ ਹੈ, ਲੋਕ ਇਹਨਾਂ ਅਫਵਾਹਾਂ ਤੇ ਯਕੀਨ ਨਾ ਕਰਨ, ਪਰ ਜਿਸ ਹਿਸਾਬ ਦੇ ਨਾਲ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ ਜਾਂ ਜਿਸ ਹਿਸਾਬ ਦੇ ਨਾਲ ਜਿਹੜਾ ਪੁਲਿਸ ਪਾਰਟੀ ਇੱਥੇ ਤਾਇਨਾਤ ਕੀਤੀ ਗਈ ਆ, ਕੁਝ ਦਿਨ ਪਹਿਲਾਂ ਵੀ ਜਿਹੜੀ ਪੁਲਿਸ ਪਾਰਟੀ ਇਸੇ ਤਰ੍ਹਾਂ ਤਾਇਨਾਤ ਕੀਤੀ ਗਈ ਸੀ, ਕੁਝ ਦਿਨ ਪਹਿਲਾਂ ਵੀ ਜਿਹੜੇ ਇਸੇ ਜਗ੍ਹਾ ਦੇ ਉੱਤੇ ਜਿਹੜੀ ਆ ਸਰਚ ਆਪਰੇਸ਼ਨ ਚਲਾਇਆ ਗਿਆ ਸੀ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਤਾਂ ਲਗਾਤਾਰ ਹੁਣ ਪੰਜਾਬ ਦੇ ਵਿੱਚ ਜਿਹੜੇ ਲੋਕ ਇਹੀ ਸੋਚਦੇ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕਈ ਜਿਹੜੀਆਂ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਕਿ ਕਈ ਅਦਾਲਤਾਂ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਆ ਜਿਹੜਾ ਉਹ ਭੇਜਿਆ ਗਿਆ ਸੀ, ਪੰਜਾਬ ਦੇ ਕਈ ਸਕੂਲਾਂ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਭੇਜਿਆ ਗਿਆ ਸੀ, ਤਾਂ ਉਸ ਦੇ ਮੱਦੇਨਜ਼ਰ ਉਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਇੱਕ ਵਾਰ ਫਿਰ ਸਾਹਮਣੇ ਆਈਆਂ ਨੇ ਕਿ ਜ਼ਿਲ੍ਹਾ ਸੈਸ਼ਨ ਕੋਰਟ ਸ਼੍ਰੀ ਫ਼ਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜਾ ਉਸੇ ਤਰੀਕੇ ਦਾ ਜਿਹੜਾ ਇੱਕ ਸਰਚ ਆਪਰੇਸ਼ਨ ਆ ਉਹ ਚੱਲ ਰਿਹਾ। ਵੱਡੀ ਗਿਣਤੀ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਜਿਹੜੀ ਪੁਲਿਸ ਹੈ ਉਹ ਇੱਥੇ ਤਾਇਨਾਤ ਕੀਤੀ ਗਈ ਆ। ਗੇਟ ਹੈ ਜਿਹੜਾ ਉਸ ਨੂੰ ਵੀ ਜਿਹੜਾ ਬੰਦ ਕੀਤਾ ਗਿਆ। ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜਿਹੜੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਨੇ, ਉਹਨਾਂ ਨੇ ਜ਼ਰੂਰ ਕਿਹਾ ਕਿ ਅਜਿਹੀਆਂ ਅਫਵਾਹਾਂ ਤੇ ਯਕੀਨ ਨਾ ਕਰੋ ਤੇ ਉਹਨਾਂ ਨੇ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਦੇ ਵੱਲੋਂ ਜਿਹੜੀਆਂ ਅਜਿਹੀਆਂ ਧਮਕੀਆਂ ਜਾਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਉਹਨਾਂ ਨੂੰ ਵੀ ਜਿਹੜੀ ਚੇਤਾਵਨੀ ਦਿੱਤੀ ਹੈ ਕਿ ਅਜਿਹਾ ਜਿਹੜਾ ਕਰਨਾ ਤੁਹਾਡੇ ਲਈ ਭਾਰੀ ਪੈ ਸਕਦਾ। ਹਾਲਾਂਕਿ ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਇਹ ਸਰਚ ਆਪਰੇਸ਼ਨ ਆ ਉਹ ਚਲਾਇਆ ਜਾ ਰਿਹਾ, ਕਿਉਂਕਿ ਕਈ ਜਗ੍ਹਾਵਾਂ ਦੇ ਉੱਤੇ ਜਿਹੜੀ ਪੁਲਿਸ, ਚਾਹੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਵੀ ਜਿਹੜਾ ਇਸੇ ਤਰ੍ਹਾਂ ਦਾ ਸਰਚ ਆਪਰੇਸ਼ਨ ਹੈ ਜਿਹੜਾ ਉਹ ਛੱਬੀ ਜਨਵਰੀ ਨੂੰ ਲੈ ਕੇ ਚਲਾਇਆ ਗਿਆ ਸੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਛੱਬੀ ਜਨਵਰੀ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਵੀ ਪੰਜਾਬ ਪੁਲਿਸ ਦੇ ਵੱਲੋਂ ਮੁਕੰਮਲ ਕਰੀਆਂ ਜਾ ਰਹੀਆਂ। ਤਾਂ ਤਸਵੀਰਾਂ ਤੁਹਾਡੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਕੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਰਚ ਆਪਰੇਸ਼ਨ ਚੱਲ ਰਿਹਾ। ਹਾਲਾਂਕਿ ਐਸਐਸਪੀ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਇੱਕ ਰੂਟੀਨ ਜਿਹੜੀ ਹੈ ਉਹ ਸਰਚ ਆਪਰੇਸ਼ਨ ਆ, ਰੂਟੀਨ ਜਾਂਚ ਹੈ ਜਿਹੜੀ ਉਹ ਚੱਲ ਰਹੀ ਹੈ। ਇਸ ਦੇ ਵਿੱਚ ਕੋਈ ਇਦਾਂ ਦੀ ਅਫਵਾਹ ਸਿਰਫ ਹੋ ਸਕਦੀ ਹੈ, ਇਦਾਂ ਦਾ ਥ੍ਰੈਟ ਜਿਹੜਾ ਹਾਲੇ ਤੱਕ ਕੋਈ ਵੀ ਸਾਹਮਣੇ ਨਹੀਂ ਆਇਆ।
ਚੈਕਿੰਗ ਕਰ ਰਹੇ ਸਰ?
ਅੱਜ ਅਸੀਂ ਫਤਿਹਗੜ੍ਹ ਸਾਹਿਬ ਕੋਰਟ ਦੇ ਵਿੱਚ ਤੇ ਜਿਹੜੇ ਲੋਕਲ ਸਬ ਡਿਵੀਜ਼ਨ ਕੋਰਟਸ ਆ, ਉੱਥੇ ਸਰਚ ਆਪਰੇਸ਼ਨ ਕਰਦੇ ਪਏ ਹਾਂ। ਇਹ ਛੱਬੀ ਜਨਵਰੀ ਦੇ ਰਿਗਾਰਡਿੰਗ ਜਿਹੜਾ ਹੈ ਸਾਡਾ ਸਰਚ ਆਪਰੇਸ਼ਨ ਚੱਲਦਾ ਪਿਆ। ਇਹ ਸਾਡੀ ਰੂਟੀਨ ਚੈਕਿੰਗ ਹੈ ਜਿਹੜੀ ਅਸੀਂ ਅ, ਜਨਤਕ ਥਾਵਾਂ ਤੇ ਕਰਦੇ ਰਹਿੰਦੇ ਹਾਂ। ਇਸ 'ਚ ਅੱਜ ਸੁਣਨ 'ਚ ਇਹ ਵੀ ਆਇਆ ਹੈ ਕਿ ਅ, ਕੋਰਟ ਕੋਰਟ ਦੇ ਵਿੱਚ ਬੰਬ ਦੀ ਜਿਹੜੀ ਹੈ ਥ੍ਰੈਟ ਆਈ ਹੋਈ ਹੈ, ਪਰ ਇਹ ਜਿਹੀ ਜਿਹੜੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਿਲਕੁਲ ਅਫਵਾਹ ਹੈਗੀ ਹੈ। ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਸਾਡੀ ਜਿਹੜੀ ਪੁਲਿਸ ਦੀ ਟੀਮ ਹੈ ਉਹ ਪੂਰੀ ਉਹ ਤ- ਤੈਨਾਤ ਹੈ, ਚੁਕੰਨੀ ਹੈ ਤੇ ਆਪਾਂ ਚੈਕਿੰਗ ਕਰਦੇ ਪਏ ਹਾਂ ਤੇ ਪਬਲਿਕ ਨੂੰ ਕੋਈ ਵੀ ਘਬਰਾਉਣ ਦੀ ਲੋੜ ਨਹੀਂ।
ਜੀ, ਅ, ਸ਼ਰਾਰਤੀ ਅਨਸਰਾਂ ਨੂੰ ਕੀ ਅਪੀਲ ਹੈ?
ਉਹਨਾਂ ਨੂੰ ਇਹੀ ਅਪੀਲ ਹੈ ਕਿ ਇਹ- ਉਹਨਾਂ ਨੂੰ ਇਹੀ ਅ, ਚ- ਚੇਤਾਵਨੀ ਹੈ ਕਿ ਫਤਿਹਗੜ੍ਹ ਸਾਹਿਬ ਜਾਂ ਪੰਜਾਬ ਵੱਲ ਕੋਈ ਵੀ ਆਪਣੀ ਜਿਹੜੀ ਹੈ ਕ੍ਰਿਮੀਨਲ ਵਾਲੀ ਨਿਗਾਹ ਨਾ ਰੱਖੋ। ਪੰਜਾਬ ਪੁਲਿਸ ਪੂਰੀ ਚੁਕੰਨੀ ਹੈ ਤੇ ਉਹਨਾਂ ਦੇ ਕਿਸੇ ਵੀ ਜਿਹੜਾ ਕ੍ਰਿਮੀਨਲ ਰਿਗਾਰਡਿੰਗ ਉਹਨਾਂ ਦੀ ਇੰਟੈਂਸ਼ਨ ਹੈ, ਉਹਦਾ ਕਰ- ਅ, ਉਹਨਾਂ ਦੇ ਉੱਤੇ ਬਿਲਕੁਲ ਸਟ੍ਰਿਕਟ ਐਕਸ਼ਨ ਲਿੱਤਾ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਸੀ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਅਦਾਲਤ ਨੂੰ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਮਿਲਿਆ, ਤਾਂ ਉਸ ਦੀ ਹੁਣ ਪੁਸ਼ਟੀ ਐਸਐਸਪੀ ਸਾਹਿਬ ਨੇ ਕੀਤੀ। ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੋਈ ਥ੍ਰੈਟ ਹੈ ਜਿਹੜਾ ਉਹ ਨਹੀਂ ਆਇਆ, ਬਲਕਿ ਇਹ ਜਿਹੜੀ ਸਿਰਫ ਇੱਕ ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਆ ਉਹ ਸਰਚ ਕੀਤਾ ਜਾ ਰਿਹਾ ਸੀ। ਲਗਾਤਾਰ ਜਿਹੜਾ ਪੁਲਿਸ ਡਿਪਾਰਟਮੈਂਟ ਆ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਅਜਿਹੇ ਸਰਚ ਆਪਰੇਸ਼ਨ ਕਰਦਾ ਆ ਰਿਹਾ, ਤਾਂ ਉਹਨਾਂ ਦੇ ਵੱਲੋਂ ਇਹ ਸਾਫ਼ ਤੌਰ ਤੇ ਕਹਿ ਦਿੱਤਾ ਕਿ ਅਜਿਹਾ ਕੋਈ ਵੀ ਥ੍ਰੈਟ ਹੈ ਜਿਹੜਾ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਅਦਾਲਤ ਨੂੰ ਨਹੀਂ ਮਿਲਿਆ ਹੈ। ਹਾਲਾਂਕਿ ਸਿਰਫ ਜਿਹੜੇ ਇੱਕ ਰੂਟੀਨ ਹੈ, ਰੂਟੀਨ ਦੇ ਆਧਾਰ ਦੇ ਉੱਤੇ ਜਿਹੜੀ ਇਹ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ਹਾਲਾਂਕਿ ਖਬਰਾਂ ਇਹ ਆ ਰਹੀਆਂ ਸੀ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸੈਸ਼ਨ ਕੋਰਟ ਨੂੰ ਜਿਹੜਾ ਉਹ ਕਿਸੇ ਈਮੇਲ ਦੇ ਜ਼ਰੀਏ ਜਿਹੜਾ ਬੰਬ ਦੇ ਨਾਲ ਉਡਾਉਣ ਦੀ ਧਮਕੀ ਹੈ ਜਿਹੜੀ ਦਿੱਤੀ ਗਈ ਹੈ, ਪਰ ਜਿਹੜਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਦੇ ਵੱਲੋਂ ਇਹ ਕਲੀਅਰ ਕਰ ਦਿੱਤਾ ਗਿਆ ਹੈ ਕਿ ਅਜਿਹੀ ਕੋਈ ਧਮਕੀ ਹੈ ਜਿਹੜੀ ਨਹੀਂ ਮਿਲੀ ਹੈ, ਸਿਰਫ ਰੂਟੀਨ ਤੌਰ ਤੇ ਜਿਹੜੀ ਹੈ ਇਹ ਜਾਂਚ ਚੱਲ ਰਹੀ ਹੈ, ਸਰਚ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸਰਚ ਆਪਰੇਸ਼ਨ ਦੇ ਦੌਰਾਨ ਜਿਹੜਾ ਪੂਰਾ ਏਰੀਆ ਹੈ ਉਸ ਨੂੰ ਇੱਕ ਕਿਸਮ ਦੇ ਨਾਲ ਸੀਲ ਕਰ ਦਿੱਤਾ ਗਿਆ ਹੈ। ਜਿਹੜੇ ਬਾਹਰਲੇ ਗੇਟ ਨੇ ਕੋਰਟ ਦੇ, ਉਹ ਵੀ ਬੰਦ ਕਰ ਦਿੱਤੇ ਗਏ ਨੇ। ਕਿਸੇ ਵੀ ਵਿਅਕਤੀ ਨੂੰ ਜਿਹੜਾ ਅੰਦਰ ਆਉਣ ਦੀ ਆਗਿਆ ਨਹੀਂ ਹੈ, ਬਲਕਿ ਸਿਰਫ ਜਿਹੜੇ ਐਡਵੋਕੇਟ ਨੇ ਉਹੀ ਅੰਦਰ ਆ ਸਕਦੇ ਨੇ, ਬਾਕੀ ਸਾਰੇ ਲੋਕ ਜਿਹੜੇ ਨੇ ਉਹ ਬਾਹਰ ਖੜੇ ਨੇ। ਪੰਜਾਬ ਪੁਲਿਸ ਦੀ ਵੱਡੀ ਜਿਹੜੀ ਟੀਮ ਹੈ, ਵੱਡੀ ਗਿਣਤੀ ਦੇ ਵਿੱਚ ਟੀਮ ਹੈ ਜਿਹੜੀ ਉਹ ਇੱਥੇ ਤਾਇਨਾਤ ਕੀਤੀ ਗਈ ਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੀਨੀਅਰ ਪੁਲਿਸ ਅਧਿਕਾਰੀ ਨੇ ਜਿਹੜੇ ਉਹ ਵੀ ਇਸ ਜਗ੍ਹਾ ਪਹੁੰਚ ਰਹੇ ਨੇ। ਹਾਲਾਂਕਿ ਇਹ ਹਜੇ ਐਸਐਸਪੀ ਸਾਹਿਬ ਦੇ ਵੱਲੋਂ ਕਨਫਰਮ ਜ਼ਰੂਰ ਕਰ ਦਿੱਤਾ ਗਿਆ ਕਿ ਇਹ ਸਿਰਫ ਅਫਵਾਹ ਹੈ, ਲੋਕ ਇਹਨਾਂ ਅਫਵਾਹਾਂ ਤੇ ਯਕੀਨ ਨਾ ਕਰਨ, ਪਰ ਜਿਸ ਹਿਸਾਬ ਦੇ ਨਾਲ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ ਜਾਂ ਜਿਸ ਹਿਸਾਬ ਦੇ ਨਾਲ ਜਿਹੜਾ ਪੁਲਿਸ ਪਾਰਟੀ ਇੱਥੇ ਤਾਇਨਾਤ ਕੀਤੀ ਗਈ ਆ, ਕੁਝ ਦਿਨ ਪਹਿਲਾਂ ਵੀ ਜਿਹੜੀ ਪੁਲਿਸ ਪਾਰਟੀ ਇਸੇ ਤਰ੍ਹਾਂ ਤਾਇਨਾਤ ਕੀਤੀ ਗਈ ਸੀ, ਕੁਝ ਦਿਨ ਪਹਿਲਾਂ ਵੀ ਜਿਹੜੇ ਇਸ ਜਗ੍ਹਾ ਦੇ ਉੱਤੇ ਜਿਹੜੀ ਆ ਸਰਚ ਆਪਰੇਸ਼ਨ ਚਲਾਇਆ ਗਿਆ ਸੀ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਤਾਂ ਲਗਾਤਾਰ ਹੁਣ ਪੰਜਾਬ ਦੇ ਵਿੱਚ ਜਿਹੜੇ ਲੋਕ ਇਹੀ ਸੋਚਦੇ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕਈ ਜਿਹੜੀਆਂ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਕਿ ਕਈ ਅਦਾਲਤਾਂ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਆ ਜਿਹੜਾ ਉਹ ਭੇਜਿਆ ਗਿਆ ਸੀ, ਪੰਜਾਬ ਦੇ ਕਈ ਸਕੂਲਾਂ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਭੇਜਿਆ ਗਿਆ ਸੀ, ਤਾਂ ਉਸ ਦੇ ਮੱਦੇਨਜ਼ਰ ਉਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਇੱਕ ਵਾਰ ਫਿਰ ਸਾਹਮਣੇ ਆਈਆਂ ਨੇ ਕਿ ਜ਼ਿਲ੍ਹਾ ਸੈਸ਼ਨ ਕੋਰਟ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜਾ ਉਸੇ ਤਰੀਕੇ ਦਾ ਜਿਹੜਾ ਇੱਕ ਸਰਚ ਆਪਰੇਸ਼ਨ ਆ ਉਹ ਚੱਲ ਰਿਹਾ। ਵੱਡੀ ਗਿਣਤੀ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਜਿਹੜੀ ਪੁਲਿਸ ਹੈ ਉਹ ਇੱਥੇ ਤਾਇਨਾਤ ਕੀਤੀ ਗਈ ਆ। ਗੇਟ ਹੈ ਜਿਹੜਾ ਉਸ ਨੂੰ ਵੀ ਜਿਹੜਾ ਬੰਦ ਕੀਤਾ ਗਿਆ। ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜਿਹੜੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਨੇ ਉਹਨਾਂ ਨੇ ਜ਼ਰੂਰ ਕਿਹਾ ਹੈ ਕਿ ਅਜਿਹੀਆਂ ਅਫਵਾਹਾਂ ਤੇ ਯਕੀਨ ਨਾ ਕਰੋ ਤੇ ਉਹਨਾਂ ਨੇ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਦੇ ਵੱਲੋਂ ਜਿਹੜੀਆਂ ਅਜਿਹੀਆਂ ਧਮਕੀਆਂ ਜਾਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਉਹਨਾਂ ਨੂੰ ਵੀ ਜਿਹੜੀ ਚੇਤਾਵਨੀ ਦਿੱਤੀ ਹੈ ਕਿ ਅਜਿਹਾ ਜਿਹੜਾ ਕਰਨਾ ਤੁਹਾਡੇ ਲਈ ਭਾਰੀ ਪੈ ਸਕਦਾ। ਹਾਲਾਂਕਿ ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਇਹ ਸਰਚ ਆਪਰੇਸ਼ਨ ਆ ਉਹ ਚਲਾਇਆ ਜਾ ਰਿਹਾ, ਕਿਉਂਕਿ ਕਈ ਜਗ੍ਹਾਵਾਂ ਦੇ ਉੱਤੇ ਜਿਹੜੀ ਪੁਲਿਸ, ਚਾਹੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਵੀ ਜਿਹੜਾ ਇਸੇ ਤਰ੍ਹਾਂ ਦਾ ਸਰਚ ਆਪਰੇਸ਼ਨ ਹੈ ਜਿਹੜਾ ਉਹ ਛੱਬੀ ਜਨਵਰੀ ਨੂੰ ਲੈ ਕੇ ਚਲਾਇਆ ਗਿਆ ਸੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਛੱਬੀ ਜਨਵਰੀ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਵੀ ਪੰਜਾਬ ਪੁਲਿਸ ਦੇ ਵੱਲੋਂ ਮੁਕੰਮਲ ਕਰੀਆਂ ਜਾ ਰਹੀਆਂ। ਤਾਂ ਤਸਵੀਰਾਂ ਤੁਹਾਡੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਕੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਰਚ ਆਪਰੇਸ਼ਨ ਚੱਲ ਰਿਹਾ। ਹਾਲਾਂਕਿ ਐਸਐਸਪੀ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਇੱਕ ਰੂਟੀਨ ਜਿਹੜੀ ਹੈ ਉਹ ਸਰਚ ਆਪਰੇਸ਼ਨ ਆ, ਰੂਟੀਨ ਜਾਂਚ ਹੈ ਜਿਹੜੀ ਉਹ ਚੱਲ ਰਹੀ ਹੈ। ਇਸ ਦੇ ਵਿੱਚ ਕੋਈ ਇਦਾਂ ਦੀ ਅਫਵਾਹ ਸਿਰਫ ਹੋ ਸਕਦੀ ਹੈ, ਇਦਾਂ ਦਾ ਥ੍ਰੈਟ ਜਿਹੜਾ ਹਾਲੇ ਤੱਕ ਕੋਈ ਵੀ ਸਾਹਮਣੇ ਨਹੀਂ ਆਇਆ।
ਚੈਕਿੰਗ ਕਰ ਰਹੇ ਸਰ?
ਅੱਜ ਅਸੀਂ ਫਤਿਹਗੜ੍ਹ ਸਾਹਿਬ ਕੋਰਟ ਦੇ ਵਿੱਚ ਤੇ ਜਿਹੜੇ ਲੋਕਲ ਸਬ ਡਿਵੀਜ਼ਨ ਕੋਰਟਸ ਆ, ਉੱਥੇ ਸਰਚ ਆਪਰੇਸ਼ਨ ਕਰਦੇ ਪਏ ਹਾਂ। ਇਹ ਛੱਬੀ ਜਨਵਰੀ ਦੇ ਰਿਗਾਰਡਿੰਗ ਜਿਹੜਾ ਹੈ ਸਾਡਾ ਸਰਚ ਆਪਰੇਸ਼ਨ ਚੱਲਦਾ ਪਿਆ। ਇਹ ਸਾਡੀ ਰੂਟੀਨ ਚੈਕਿੰਗ ਹੈ ਜਿਹੜੀ ਅਸੀਂ ਅ, ਜਨਤਕ ਥਾਵਾਂ ਤੇ ਕਰਦੇ ਰਹਿੰਦੇ ਹਾਂ। ਇਸ 'ਚ ਅੱਜ ਸੁਣਨ 'ਚ ਇਹ ਵੀ ਆਇਆ ਹੈ ਕਿ ਕੋਰਟ ਕੋਰਟ ਦੇ ਵਿੱਚ ਬੰਬ ਦੀ ਜਿਹੜੀ ਹੈ ਥ੍ਰੈਟ ਆਈ ਹੋਈ ਹੈ, ਪਰ ਇਹ ਜਿਹੇ ਜਿਹੜੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਿਲਕੁਲ ਅਫਵਾਹ ਹੈਗੀ ਹੈ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਸਾਡੀ ਜਿਹੜੀ ਪੁਲਿਸ ਦੀ ਟੀਮ ਹੈ ਉਹ ਪੂਰੀ ਉਹ ਤ- ਤੈਨਾਤ ਹੈ, ਚੁਕੰਨੀ ਹੈ ਤੇ ਆਪਾਂ ਚੈਕਿੰਗ ਕਰਦੇ ਪਏ ਹਾਂ ਤੇ ਪਬਲਿਕ ਨੂੰ ਕੋਈ ਵੀ ਘਬਰਾਉਣ ਦੀ ਲੋੜ ਨਹੀਂ।
ਜੀ, ਅ, ਸ਼ਰਾਰਤੀ ਅਨਸਰਾਂ ਨੂੰ ਕੀ ਅਪੀਲ ਹੈ?
ਉਹਨਾਂ ਨੂੰ ਇਹੀ ਅਪੀਲ ਹੈ ਕਿ ਇਹ- ਉਹਨਾਂ ਨੂੰ ਇਹੀ ਚ- ਚੇਤਾਵਨੀ ਹੈ ਕਿ ਫਤਿਹਗੜ੍ਹ ਸਾਹਿਬ ਜਾਂ ਪੰਜਾਬ ਵੱਲ ਕੋਈ ਵੀ ਆਪਣੀ ਜਿਹੜੀ ਹੈ ਕ੍ਰਿਮੀਨਲ ਵਾਲੀ ਨਿਗਾਹ ਨਾ ਰੱਖੋ। ਪੰਜਾਬ ਪੁਲਿਸ ਪੂਰੀ ਚੁਕੰਨੀ ਹੈ ਤੇ ਉਹਨਾਂ ਦੇ ਕਿਸੇ ਵੀ ਜਿਹੜਾ ਕ੍ਰਿਮੀਨਲ ਰਿਗਾਰਡਿੰਗ ਉਹਨਾਂ ਦੀ ਇੰਟੈਂਸ਼ਨ ਹੈ, ਉਹਦਾ ਕੜ- ਅ, ਉਹਨਾਂ ਦੇ ਉੱਤੇ ਬਿਲਕੁਲ ਸਟ੍ਰਿਕਟ ਐਕਸ਼ਨ ਲਿੱਤਾ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਸੀ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਅਦਾਲਤ ਨੂੰ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਮਿਲਿਆ, ਤਾਂ ਉਸ ਦੀ ਹੁਣ ਪੁਸ਼ਟੀ ਐਸਐਸਪੀ ਸਾਹਿਬ ਨੇ ਕੀਤੀ। ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੋਈ ਥ੍ਰੈਟ ਹੈ ਜਿਹੜਾ ਉਹ ਨਹੀਂ ਆਇਆ, ਬਲਕਿ ਇਹ ਜਿਹੜੀ ਸਿਰਫ ਇੱਕ ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਆ ਉਹ ਸਰਚ ਕੀਤਾ ਜਾ ਰਿਹਾ ਸੀ। ਲਗਾਤਾਰ ਜਿਹੜਾ ਪੁਲਿਸ ਡਿਪਾਰਟਮੈਂਟ ਆ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਅਜਿਹੇ ਸਰਚ ਆਪਰੇਸ਼ਨ ਕਰਦਾ ਆ ਰਿਹਾ, ਤਾਂ ਉਹਨਾਂ ਦੇ ਵੱਲੋਂ ਇਹ ਸਾਫ਼ ਤੌਰ ਤੇ ਕਹਿ ਦਿੱਤਾ ਕਿ ਅਜਿਹਾ ਕੋਈ ਵੀ ਥ੍ਰੈਟ ਹੈ ਜਿਹੜਾ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਅਦਾਲਤ ਨੂੰ ਨਹੀਂ ਮਿਲਿਆ ਹੈ। ਹਾਲਾਂਕਿ ਸਿਰਫ ਜਿਹੜੇ ਇੱਕ ਰੂਟੀਨ ਹੈ, ਰੂਟੀਨ ਦੇ ਆਧਾਰ ਦੇ ਉੱਤੇ ਜਿਹੜੀ ਇਹ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ਹਾਲਾਂਕਿ ਖਬਰਾਂ ਇਹ ਆ ਰਹੀਆਂ ਸੀ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸੈਸ਼ਨ ਕੋਰਟ ਨੂੰ ਜਿਹੜਾ ਉਹ ਕਿਸੇ ਈਮੇਲ ਦੇ ਜ਼ਰੀਏ ਜਿਹੜਾ ਬੰਬ ਦੇ ਨਾਲ ਉਡਾਉਣ ਦੀ ਧਮਕੀ ਹੈ ਜਿਹੜੀ ਦਿੱਤੀ ਗਈ ਹੈ, ਪਰ ਜਿਹੜਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਦੇ ਵੱਲੋਂ ਇਹ ਕਲੀਅਰ ਕਰ ਦਿੱਤਾ ਗਿਆ ਹੈ ਕਿ ਅਜਿਹੀ ਕੋਈ ਧਮਕੀ ਹੈ ਜਿਹੜੀ ਨਹੀਂ ਮਿਲੀ ਹੈ, ਸਿਰਫ ਰੂਟੀਨ ਤੌਰ ਤੇ ਜਿਹੜੀ ਹੈ ਇਹ ਜਾਂਚ ਚੱਲ ਰਹੀ ਹੈ, ਸਰਚ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸਰਚ ਆਪਰੇਸ਼ਨ ਦੇ ਦੌਰਾਨ ਜਿਹੜਾ ਪੂਰਾ ਏਰੀਆ ਹੈ ਉਸ ਨੂੰ ਇੱਕ ਕਿਸਮ ਦੇ ਨਾਲ ਸੀਲ ਕਰ ਦਿੱਤਾ ਗਿਆ ਹੈ। ਜਿਹੜੇ ਬਾਹਰਲੇ ਗੇਟ ਨੇ ਕੋਰਟ ਦੇ ਉਹ ਵੀ ਬੰਦ ਕਰ ਦਿੱਤੇ ਗਏ ਨੇ। ਕਿਸੇ ਵੀ ਵਿਅਕਤੀ ਨੂੰ ਜਿਹੜਾ ਅੰਦਰ ਆਉਣ ਦੀ ਆਗਿਆ ਨਹੀਂ ਹੈ, ਬਲਕਿ ਸਿਰਫ ਜਿਹੜੇ ਐਡਵੋਕੇਟ ਨੇ ਉਹੀ ਅੰਦਰ ਆ ਸਕਦੇ ਨੇ, ਬਾਕੀ ਸਾਰੇ ਲੋਕ ਜਿਹੜੇ ਨੇ ਉਹ ਬਾਹਰ ਖੜੇ ਨੇ। ਪੰਜਾਬ ਪੁਲਿਸ ਦੀ ਵੱਡੀ ਜਿਹੜੀ ਟੀਮ ਹੈ, ਵੱਡੀ ਗਿਣਤੀ ਦੇ ਵਿੱਚ ਟੀਮ ਹੈ ਜਿਹੜੀ ਉਹ ਇੱਥੇ ਤਾਇਨਾਤ ਕੀਤੀ ਗਈ ਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੀਨੀਅਰ ਪੁਲਿਸ ਅਧਿਕਾਰੀ ਨੇ ਜਿਹੜੇ ਉਹ ਵੀ ਇਸ ਜਗ੍ਹਾ ਪਹੁੰਚ ਰਹੇ ਨੇ। ਹਾਲਾਂਕਿ ਇਹ ਹਜੇ ਐਸਐਸਪੀ ਸਾਹਿਬ ਦੇ ਵੱਲੋਂ ਕਨਫਰਮ ਜ਼ਰੂਰ ਕਰ ਦਿੱਤਾ ਗਿਆ ਕਿ ਇਹ ਸਿਰਫ ਅਫਵਾਹ ਹੈ, ਲੋਕ ਇਹਨਾਂ ਅਫਵਾਹਾਂ ਤੇ ਯਕੀਨ ਨਾ ਕਰਨ, ਪਰ ਜਿਸ ਹਿਸਾਬ ਦੇ ਨਾਲ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ ਜਾਂ ਜਿਸ ਹਿਸਾਬ ਦੇ ਨਾਲ ਜਿਹੜਾ ਪੁਲਿਸ ਪਾਰਟੀ ਇੱਥੇ ਤਾਇਨਾਤ ਕੀਤੀ ਗਈ ਹੈ, ਕੁਝ ਦਿਨ ਪਹਿਲਾਂ ਵੀ ਜਿਹੜੀ ਪੁਲਿਸ ਪਾਰਟੀ ਇਸੇ ਤਰ੍ਹਾਂ ਤਾਇਨਾਤ ਕੀਤੀ ਗਈ ਸੀ, ਕੁਝ ਦਿਨ ਪਹਿਲਾਂ ਵੀ ਜਿਹੜੇ ਇਸੇ ਜਗ੍ਹਾ ਦੇ ਉੱਤੇ ਜਿਹੜੀ ਆ ਸਰਚ ਆਪਰੇਸ਼ਨ ਚਲਾਇਆ ਗਿਆ ਸੀ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਤਾਂ ਲਗਾਤਾਰ ਹੁਣ ਪੰਜਾਬ ਦੇ ਵਿੱਚ ਜਿਹੜੇ ਲੋਕ ਇਹੀ ਸੋਚਦੇ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕਈ ਜਿਹੜੀਆਂ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਕਿ ਕਈ ਅਦਾਲਤਾਂ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਆ ਜਿਹੜਾ ਉਹ ਭੇਜਿਆ ਗਿਆ ਸੀ, ਪੰਜਾਬ ਦੇ ਕਈ ਸਕੂਲਾਂ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦਾ ਥ੍ਰੈਟ ਭੇਜਿਆ ਗਿਆ ਸੀ, ਤਾਂ ਉਸ ਦੇ ਮੱਦੇਨਜ਼ਰ ਉਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਇੱਕ ਵਾਰ ਫਿਰ ਸਾਹਮਣੇ ਆਈਆਂ ਨੇ ਕਿ ਜ਼ਿਲ੍ਹਾ ਸੈਸ਼ਨ ਕੋਰਟ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜਾ ਉਸੇ ਤਰੀਕੇ ਦਾ ਜਿਹੜਾ ਇੱਕ ਸਰਚ ਆਪਰੇਸ਼ਨ ਆ ਉਹ ਚੱਲ ਰਿਹਾ। ਵੱਡੀ ਗਿਣਤੀ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਜਿਹੜੀ ਪੁਲਿਸ ਹੈ ਉਹ ਇੱਥੇ ਤਾਇਨਾਤ ਕੀਤੀ ਗਈ ਆ। ਗੇਟ ਹੈ ਜਿਹੜਾ ਉਸ ਨੂੰ ਵੀ ਜਿਹੜਾ ਬੰਦ ਕੀਤਾ ਗਿਆ। ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜਿਹੜੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਨੇ ਉਹਨਾਂ ਨੇ ਜ਼ਰੂਰ ਕਿਹਾ ਹੈ ਕਿ ਅਜਿਹੀਆਂ ਅਫਵਾਹਾਂ ਤੇ ਯਕੀਨ ਨਾ ਕਰੋ, ਤੇ ਉਹਨਾਂ ਨੇ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਦੇ ਵੱਲੋਂ ਜਿਹੜੀਆਂ ਅਜਿਹੀਆਂ ਧਮਕੀਆਂ ਜਾਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਉਹਨਾਂ ਨੂੰ ਵੀ ਜਿਹੜੀ ਚੇਤਾਵਨੀ ਦਿੱਤੀ ਹੈ ਕਿ ਅਜਿਹਾ ਜਿਹੜਾ ਕਰਨਾ ਤੁਹਾਡੇ ਲਈ ਭਾਰੀ ਪੈ ਸਕਦਾ। ਹਾਲਾਂਕਿ ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਇਹ ਸਰਚ ਆਪਰੇਸ਼ਨ ਆ ਉਹ ਚਲਾਇਆ ਜਾ ਰਿਹਾ, ਕਿਉਂਕਿ ਕਈ ਜਗ੍ਹਾਵਾਂ ਦੇ ਉੱਤੇ ਜਿਹੜੀ ਪੁਲਿਸ, ਚਾਹੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਵੀ ਜਿਹੜਾ ਇਸੇ ਤਰ੍ਹਾਂ ਦਾ ਸਰਚ ਆਪਰੇਸ਼ਨ ਹੈ ਜਿਹੜਾ ਉਹ ਛੱਬੀ ਜਨਵਰੀ ਨੂੰ ਲੈ ਕੇ ਚਲਾਇਆ ਗਿਆ ਸੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਛੱਬੀ ਜਨਵਰੀ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਵੀ ਪੰਜਾਬ ਪੁਲਿਸ ਦੇ ਵੱਲੋਂ ਮੁਕੰਮਲ ਕਰੀਆਂ ਜਾ ਰਹੀਆਂ। ਤਾਂ ਤਸਵੀਰਾਂ ਤੁਹਾਡੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਕੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਰਚ ਆਪਰੇਸ਼ਨ ਚੱਲ ਰਿਹਾ। ਹਾਲਾਂਕਿ ਐਸਐਸਪੀ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਇੱਕ ਰੂਟੀਨ ਜਿਹੜੀ ਹੈ ਉਹ ਸਰਚ ਆਪਰੇਸ਼ਨ ਆ, ਰੂਟੀਨ ਜਾਂਚ ਆ ਜਿਹੜੀ ਉਹ ਚੱਲ ਰਹੀ ਹੈ। ਇਸ ਦੇ ਵਿੱਚ ਕੋਈ ਇਦਾਂ ਦੀ ਅਫਵਾਹ ਸਿਰਫ ਹੋ ਸਕਦੀ ਹੈ, ਇਦਾਂ ਦਾ ਥ੍ਰੈਟ ਜਿਹੜਾ ਹਾਲੇ ਤੱਕ ਕੋਈ ਵੀ ਸਾਹਮਣੇ ਨਹੀਂ ਆਇਆ।
ਚੈਕਿੰਗ ਕਰ ਰਹੇ ਸਰ?
ਅੱਜ ਅਸੀਂ ਫਤਿਹਗੜ੍ਹ ਸਾਹਿਬ ਕੋਰਟ ਦੇ ਵਿੱਚ ਤੇ ਜਿਹੜੇ ਲੋਕਲ ਸਬ ਡਿਵੀਜ਼ਨ ਕੋਰਟਸ ਆ, ਉੱਥੇ ਸਰਚ ਆਪਰੇਸ਼ਨ ਕਰਦੇ ਪਏ ਹਾਂ। ਇਹ ਛੱਬੀ ਜਨਵਰੀ ਦੇ ਰਿਗਾਰਡਿੰਗ ਜਿਹੜਾ ਹੈ ਸਾਡਾ ਸਰਚ ਆਪਰੇਸ਼ਨ ਚੱਲਦਾ ਪਿਆ। ਇਹ ਸਾਡੀ ਰੂਟੀਨ ਚੈਕਿੰਗ ਹੈ ਜਿਹੜੀ ਅਸੀਂ ਅ, ਜਨਤਕ ਥਾਵਾਂ ਤੇ ਕਰਦੇ ਰਹਿੰਦੇ ਹਾਂ। ਇਸ 'ਚ ਅੱਜ ਸੁਣਨ 'ਚ ਇਹ ਵੀ ਆਇਆ ਹੈ ਕਿ ਅ, ਕੋਰਟ ਕੋਰਟ ਦੇ ਵਿੱਚ ਬੰਬ ਦੀ ਜਿਹੜੀ ਹੈ ਥ੍ਰੈਟ ਆਈ ਹੋਈ ਹੈ, ਪਰ ਇਹ ਜਿਹੇ ਜਿਹੜੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਿਲਕੁਲ ਅਫਵਾਹ ਹੈਗੀ ਹੈ। ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਸਾਡੀ ਜਿਹੜੀ ਪੁਲਿਸ ਦੀ ਟੀਮ ਹੈ ਉਹ ਪੂਰੀ ਉਹ ਤ- ਤੈਨਾਤ ਹੈ, ਚੁਕੰਨੀ ਹੈ ਤੇ ਆਪਾਂ ਚੈਕਿੰਗ ਕਰਦੇ ਪਏ ਹਾਂ ਤੇ ਪਬਲਿਕ ਨੂੰ ਕੋਈ ਵੀ ਘਬਰਾਉਣ ਦੀ ਲੋੜ ਨਹੀਂ।
ਜੀ, ਅ, ਸ਼ਰਾਰਤੀ ਅਨਸਰਾਂ ਨੂੰ ਕੀ ਅਪੀਲ ਹੈ?
ਉਹਨਾਂ ਨੂੰ ਇਹੀ ਅਪੀਲ ਹੈ ਕਿ ਇਹ- ਉਹਨਾਂ ਨੂੰ ਇਹੀ ਅ, ਚ- ਚੇਤਾਵਨੀ ਹੈ ਕਿ ਫਤਿਹਗੜ੍ਹ ਸਾਹਿਬ ਜਾਂ ਪੰਜਾਬ ਵੱਲ ਕੋਈ ਵੀ ਆਪਣੀ ਜਿਹੜੀ ਹੈ ਕ੍ਰਿਮੀਨਲ ਵਾਲੀ ਨਿਗਾਹ।